ਰਾਮ ਸਰਪੰਚ ਹੈ ਗਰਵਾਲੀ, ਵਿੱਕੀ ਲੰਮਾ ਅਫੀਸ਼ੀਅਲ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਆਉਣਗੀਆਂ। ਮੇਰੇ ਨਾਲ ਉਸਤਾਦ ਲੋਕ ਨੇ, ਆਜ਼ਾਦ ਬੁਲਾਰਾ ਬੂਟਾ ਉਮਰੀਆਣਾ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੋਏ ਹੈ। ਬਹੁਤ ਵੱਡਾ ਘਾਟਾ ਪਿਛਲੇ ਦਿਨੀਂ ਮਾਤਾ ਜੀ ਦਾ ਜਿਹੜਾ ਸਿਰ ਤੋਂ ਉੱਠਿਆ ਹੈ, ਬਹੁਤ ਵੱਡਾ ਘਾਟਾ ਪਿਆ। ਸਾਰਾ ਕਬੱਡੀ ਜਗਤ ਬੂਟੇ ਉਸਤਾਦ ਦੇ ਨਾਲ ਹੈ। ਵਾਹਿਗੁਰੂ ਮਿਹਰ ਕਰੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਗੁਰੂ ਸਾਹਿਬ ਕਿਰਪਾ ਕਰਨ। ਆਜ਼ਾਦ ਬੁਲਾਰਾ ਬੂਟਾ ਕਬੱਡੀ ਦੇ ਉੱਪਰ ਜ਼ਰੂਰ ਬਾਤ ਪਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝੇ ਨੂੰ ਇਹ ਮਾਣ ਪ੍ਰਾਪਤ ਹੈ ਕਿ ਜਦੋਂ ਸਾਰੇ ਜਗ੍ਹਾ ਕਬੱਡੀ ਬੰਦ ਹੋ ਜਾਂਦੀ ਹੈ ਤੇ ਮਾਝਾ ਸਾਰੇ ਪਲੇਅਰਾਂ ਨੂੰ ਸਾਂਭਦਾ ਹੈ। ਮੈਂ ਧੰਨਵਾਦ ਕਰਦੀ ਹਾਂ ਗੱਗੋ ਬੂਹੇ ਦੀ ਸਾਰੀ ਪ੍ਰਬੰਧਕ ਕਮੇਟੀ ਦਾ। ਇੱਕ ਚੋਟੀ ਦਾ ਮੁਕਾਬਲਾ ਲੜਕੀਆਂ ਦਾ ਤੁਹਾਡੇ ਸਾਹਮਣੇ ਖੇਡਿਆ ਜਾ ਰਿਹਾ ਹੈ। ਹੈਪੀ ਦੀ ਕਬੱਡੀ ਪਈ ਹੈ, ਮੋਗੇ ਦੀਆਂ ਕਹਿੰਦੇ ਕੁੜੀਆਂ ਖੇਡ ਰਹੀਆਂ ਨੇ। ਜੱਸੀ ਮੈਡਮ ਦਾ ਬਹੁਤ ਵੱਡਾ ਸਤਿਕਾਰ, ਜਗਤਾਰ ਸਿੰਘ ਜੀ ਮਹਿਣਾ ਕੋਚ ਸਾਹਿਬ ਦੀ ਟੀਮ ਲੈ ਕੇ ਪਹੁੰਚੇ ਨੇ। ਉਹਨਾਂ
ਦਿੱਤਾ ਹੈ। ਦੋ ਟੌਪ ਦੀਆਂ ਟੀਮਾਂ ਨੇ, ਪੰਜਾਬ ਪੁਲਿਸ ਵੀ ਆਪਣੀਆਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ, ਕਿਉਂਕਿ ਪਤਾ ਹੈ ਅੱਜ ਦੁਨੀਆ ਦੇ ਧੁਰੰਧਰ ਪਹੁੰਚਣੇ ਆ, ਇਕੱਠ ਬਹੁਤ ਵੱਡਾ ਹੋ ਜਾਣਾ ਹੈ। ਇਕੱਠ ਬਹੁਤ ਵੱਡਾ ਹੋ ਗਿਆ ਹੈ, ਕਿਉਂਕਿ ਗਰਮੀ ਵੀ ਬਹੁਤ ਹੈ, ਇਕੱਠ ਵੀ ਵੱਡਾ ਹੈ। ਪਾਈ ਹੋਈ ਕਬੱਡੀ ਹੈ, ਇਧਰ ਦੇ ਪਾਸੇ ਜੱਸੂ ਦੇ ਨਾਲ ਟੱਕਰ ਹੋ ਗਈ ਹੈ। ਹੁਣ ਦੇਖਾਂਗੇ ਗੁੱਟ ਫੜਦੀ ਜਾਂ ਲੱਤੀ ਲੱਗਦੀ, ਪਰ ਇਧਰ ਬੱਲੇ ਬੱਲੇ ਹੋਈ ਜਾਂਦੀ ਹੈ ਤੇ ਪੁਆਇੰਟ ਹੈਪੀ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਦਿੱਤਾ ਹੈ, ਸਪੋਰਟਸ ਕਲੱਬ ਦੇ ਖਾਤੇ ਦੇ ਵਿੱਚ ਕਰ ਦਿੱਤਾ ਹੈ। ਇਹ ਬਹੁਤ ਵੱਡਾ ਚੱਲਦਾ ਹੈ ਮੁਕਾਬਲਾ ਹੈ। ਹੈਪੀ ਕਬੱਡੀ ਪਾਉਣ ਦੇ ਲਈ ਫਿਰ ਤਿਆਰ ਹੈ। ਹਰਪ੍ਰੀਤ ਕੌਰ ਨਾਮ ਆਉਣਾ ਹੈ ਤੇ ਪਿਆਰ ਦੇ ਨਾਲ ਹੈਪੀ ਕਹਿੰਦੇ ਆ। ਆ ਪਾਈ ਹੋਈ ਕਬੱਡੀ ਹੈ ਇਧਰ ਦੇ ਪਾਸੇ, ਆ ਭਰੀ ਬਗਲ ਚੜ੍ਹੀ ਬਗਲ, ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈਂ। ਇੱਧਰ ਬੱਲੇ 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 ਬੱਲੇ। ਉਹ ਤਾੜੀਆਂ ਤਾਂ ਆਪ ਮੁਹਾਰੇ ਵੱਜੀਆਂ ਨੇ, ਆਹ ਤਾੜੀਆਂ ਤਾਂ ਆਪ ਮੁਹਾਰੇ ਵੱਜੀਆਂ।
ਆ ਜਾਵੇ ਰੇਡਰ ਤਾਂ ਫਿਰ ਮੁਸ਼ਕਲ ਹੀ ਛੱਡਦੀ ਹੈ। ਇੱਧਰ ਦੇਖਦੇ ਹਾਂ, ਬਿੱਲੇ ਨੇ ਫਿਰ ਤੋਂ ਵੱਧ ਕੇ ਧਾਵਾ ਬੋਲਿਆ ਹੈ। ਚਾਰ ਤਿਆਰ ਬਰ ਤਿਆਰ ਨੇ। ਨਿਸ਼ਾਨ ਢਿੱਲੋਂ ਬੈਰੀਕੇਡ ਵਾਲੇ ਵੀਰ ਦਾ ਬਹੁਤ ਵੱਡਾ ਸਤਿਕਾਰ। ਉਹਨਾਂ ਦੇ ਨਗਰ ਗੱਗੋ ਬੂਹੇ ਦੇ ਵਿੱਚ ਅੱਜ ਰੌਣਕਾਂ ਲੱਗੀਆਂ ਹੋਈਆਂ ਨੇ। ਇੱਧਰ ਦੇਖਦੇ ਹਾਂ, ਮੁਕਾਬਲਾ ਫਿਰ ਹੋ ਗਿਆ ਹੈ, ਲੇਕਿਨ ਬਿੱਲੇ ਚੋਟੀ ਦਾ ਨੰਬਰ ਜੋੜ ਗਈ ਹੈ।
ਚੋਟੀ ਦੇ ਪਏ ਹੈ। ਅੱਜ ਟੀਮਾਂ ਦੇ ਮੇਨ ਸਪਾਂਸਰਾਂ ਦੇ ਵਿੱਚ ਨੇ ਸਰਦਾਰ ਸਾਧਾ ਸਿੰਘ ਜੀ ਸਰਪੰਚ, ਗੁਰਇਕਬਾਲ ਸਿੰਘ ਬੱਲ, ਅਮਰਤ ਗੁਰਵੰਤ ਵੀਰ, ਹਰਪਾਲ ਸਿੰਘ ਜੀ ਪੋਲਟਰੀ ਫਾਰਮ, ਮਨਪ੍ਰੀਤ ਕੈਨੇਡਾ, ਨਵੀਂ ਸਰਪੰਚ ਅੱਡਾ, ਡਾਕਟਰ ਬਿੱਟਾ ਆਸਟ੍ਰੇਲੀਆ, ਸ਼ਿੰਦਾ ਸਰਪੰਚ ਭਤੀਜਾ, ਸਾਰਿਆਂ ਦਾ ਧੰਨਵਾਦ ਹੈ। ਗੁਰਸੇਵਕ ਯੂਕੇ, ਚਾਨਣ ਸ਼ਾਹੂਕਾਰ, ਸੇਵਕ ਬੂਰਿਆ, ਗੁਰਤੀਰਥ ਢਿੱਲੋਂ, ਸੋਨੂ ਕੰਬਾਈਨ ਵਾਲਾ, ਦਲਜੀਤ ਯੂਕੇ, ਸਾਰਿਆਂ ਵੀਰਾਂ ਦਾ ਧੰਨਵਾਦ ਹੈ। ਨਾਲ ਗੁਰਭੇਜ ਸਾਡਾ ਭਰਾ ਕੈਨੇਡਾ ਦੇ ਵਿੱਚ ਰਹਿੰਦਾ ਹੈ, ਨਾਲ ਜੱਗਾ ਬੈਲਜੀਅਮ ਹੈ, ਨਾਲ ਜੋਬਨ ਕੈਨੇਡਾ ਹੈ, ਮਨਜੀਤ, ਬਹੁਤ ਵੱਡਾ ਧੰਨਵਾਦ ਹੋਵੇਗਾ। 20 ਮਿੰਟ ਸਿੱਧੇ ਟੀਮ ਨੂੰ ਦਿੱਤੇ ਗਏ ਆ, ਦੋਨਾਂ ਟੀਮਾਂ ਨੂੰ 10 ਮਿੰਟ ਤੋਂ ਵੱਧ ਦਾ ਸਮਾਂ ਹੋ ਗਿਆ ਹੈ। ਮੈਚ 5 ਤਾਂ 7 ਕੁ ਮਿੰਟ ਰਹਿ ਗਿਆ। ਗੱਤਕੇ ਦੀਆਂ ਟੀਮਾਂ ਨੂੰ ਬੇਨਤੀ ਹੈ ਉਹ ਗਰਾਊਂਡ ਦੇ ਲਾਗੇ ਆ ਜਾਣ, ਕਿਉਂਕਿ ਕਿਰਪਾ ਕਰਕੇ ਐਂਟਰੀ ਕਰ ਲੈਣ। ਆ ਪੈਸੇ ਜਗਜੀਤ ਵੀਰ ਜੀ ਨਿਸ਼ਾਨ ਨੂੰ ਫੜਾ ਦਿਓ। ਨਿਸ਼ਾਨ ਵੀਰ, ਆ ਜਿਹੜੀ ਖਿਡਾਰਨ ਨੇ ਜੱਫਾ ਲਾਇਆ ਹੈ, ਉਹਦੇ ਤੱਕ ਮਾਇਆ ਪੁੱਜਦੀ ਕਰ ਦਿਓ ਤੇ ਧੰਨਵਾਦ ਹੋਵੇਗਾ। ਇੱਧਰ ਕਬੱਡੀ ਪਈ ਹੋਈ ਹੈ, ਹੁਣ ਦੇਖਾਂਗੇ ਇੱਧਰ ਦੇ ਪਾਸੇ ਰਾਮ ਸਰਪੰਚ ਦਾ ਇਸ਼ਾਰਾ ਕਿ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੈ। ਰਾਮ ਸਰਪੰਚ ਵਿੱਕੀ ਲੰਮਾ, ਵੱਡੀਆਂ ਜ਼ਿੰਮੇਵਾਰੀਆਂ ਨੇ ਅੱਜ ਦੇ ਅਫੀਸ਼ੀਅਲ।
ਲੜਕੀਆਂ ਵੀ ਕਹਿੰਦੇ ਬਹੁਤ ਵਧੀਆ ਕਬੱਡੀ ਦਾ ਪ੍ਰਦਰਸ਼ਨ ਕਰ ਰਹੀਆਂ ਨੇ। ਇੱਧਰ ਵੱਡੇ ਬਾਈ ਕਬੱਡੀ ਬਿੱਲੇ ਦੀ ਪੈ ਗਈ ਹੈ।
ਲਓ, ਬਿੱਲੇ ਦੀ ਕਬੱਡੀ ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ। ਇਸ ਤੋਂ ਬਾਅਦ ਆ ਵੀਰ ਖਾਲਸਾ ਇੰਟਰਨੈਸ਼ਨਲ ਗੱਤਕਾ ਅਖਾੜਾ ਤਰਨਤਾਰਨ ਆਪਣੇ ਜੌਹਰ ਦਿਖਾਉਣਗੇ। ਇੱਧਰ ਹੈਪੀ ਦੀ ਟੱਕਰ ਹੋ ਗਈ ਹੈ। ਹੈਪੀ ਖੇਡ ਦੇ ਮੈਦਾਨ ਦੇ ਵਿੱਚ ਦੇਖਦੇ ਆ, ਆਹ ਬੱਲੇ ਬੱਲੇ ਕਰਾਉਣ ਦਾ ਯਤਨ ਕਰਦੀ ਹੋਈ, ਆਹ ਪੈਂਦੀ ਹੋਈ ਕਬੱਡੀ ਦੇ ਉੱਪਰ ਦੇਖਦੇ ਆ, ਆਹ ਟੱਕਰ ਹੈਪੀ ਦੇ ਨਾਲ ਤੇ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ ਹੈ।
ਤਾਂ ਹੋਰ ਕਰ ਦਿੱਤਾ ਹੈ। ਕਬੱਡੀ ਫੇਰ ਕਹਿੰਦੇ ਹੈਪੀ ਨੇ ਪਾ ਦਿੱਤੀ ਹੈ।
ਇਧਰ ਦੇ ਪਾਸੇ ਦੇਖਦੇ ਆ, ਪੁਆਇੰਟ ਰੇਡਰ ਦੇ ਖਾਤੇ ਜੁੜਦਾ ਆਇਆ। ਆਹ ਮੈਚ ਦਾ ਜਿਹੜਾ ਪ੍ਰਾਈਜ਼ ਹੈ, ਗੁਰਭੇਜ ਕੈਨੇਡਾ ਤੇ ਜੱਗਾ ਬੈਲਜੀਅਮ, ਉਹਨਾਂ ਭਰਾਵਾਂ ਦੇ ਵੱਲੋਂ ਦਿੱਤੇ ਜਾਣਾ ਹੈ। ਮੱਲ ਲਾਉਣੇ ਆ ਜਿਨ੍ਹਾਂ ਦੇ ਚਰਚੇ ਦੂਰ ਦੁਰਾਡੇ ਦੇ ਵਿੱਚ ਹੁੰਦੇ ਆ, ਦੁਨੀਆ ਦੇ ਕਹਿੰਦੇ ਅੰਤਰਰਾਸ਼ਟਰੀ ਖਿਡਾਰੀ ਪਹੁੰਚਣੇ ਆ। ਹਰਿਆਣੇ ਵਾਲਾ ਸ਼ੀਲੂ ਆਵੇਗਾ। ਮਾਝੇ ਵਾਲਿਓ, ਸ਼ੀਲੂ ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਕਰ ਤਾੜੀਆਂ ਜ਼ੋਰਦਾਰ ਮਾਰ ਕੇ ਦੱਸ ਦਿਓ। ਇੰਤਜ਼ਾਰ ਹੈ, ਇੰਤਜ਼ਾਰ ਹੈ। ਆਹ ਤਾੜੀਆਂ ਦੱਸਦੀਆਂ ਵੀ ਬੜੀ ਦੂਰ ਦੁਰਾਡੇ ਤੋਂ ਵੀਰ ਪਹੁੰਚੇ ਆ। ਬੜੇ ਲੰਮੇ ਸਮੇਂ ਤੋਂ ਜਿਹੜਾ ਇੰਤਜ਼ਾਰ ਹੈ ਅੱਜ ਦੇ ਇਸ ਖੇਡ ਮੇਲੇ ਦਾ। ਹਰਿਆਣੇ ਵਾਲੇ ਸ਼ੀਲੂ, ਰਾਮ ਸਰਪੰਚ ਹੈ ਗਰਵਾਲੀ, ਵਿੱਕੀ ਲੰਮਾ ਅਫੀਸ਼ੀਅਲ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਆਉਣਗੀਆਂ। ਮੇਰੇ ਨਾਲ ਉਸਤਾਦ ਲੋਕ ਨੇ, ਆਜ਼ਾਦ ਬੁਲਾਰਾ ਬੂਟਾ ਉਮਰੀਆਣਾ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੋਏ ਹੈ। ਬਹੁਤ ਵੱਡਾ ਘਾਟਾ ਪਿਛਲੇ ਦਿਨੀਂ ਮਾਤਾ ਜੀ ਦਾ ਸਾਇਆ ਜਿਹੜਾ ਸਿਰ ਤੋਂ ਉੱਠਿਆ ਹੈ, ਬਹੁਤ ਵੱਡਾ ਘਾਟਾ ਪਿਆ। ਸਾਰਾ ਕਬੱਡੀ ਜਗਤ ਬੂਟੇ ਉਸਤਾਦ ਦੇ ਨਾਲ ਹੈ। ਵਾਹਿਗੁਰੂ ਮਿਹਰ ਕਰੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਗੁਰੂ ਸਾਹਿਬ ਕਿਰਪਾ ਕਰਨ। ਆਜ਼ਾਦ ਬੁਲਾਰਾ ਬੂਟਾ ਕਬੱਡੀ ਦੇ ਉੱਪਰ ਜ਼ਰੂਰ ਬਾਤ ਪਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝੇ ਨੂੰ ਇਹ ਮਾਣ ਪ੍ਰਾਪਤ ਹੈ ਕਿ ਜਦੋਂ ਸਾਰੇ ਜਗ੍ਹਾ ਕਬੱਡੀ ਬੰਦ ਹੋ ਜਾਂਦੀ ਹੈ ਤੇ ਮਾਝਾ ਸਾਰੇ ਪਲੇਅਰਾਂ ਨੂੰ ਸਾਂਭਦਾ ਹੈ। ਮੈਂ ਧੰਨਵਾਦ ਕਰਦੀ ਹਾਂ ਗੱਗੋ ਬੂਹੇ ਦੀ ਸਾਰੀ ਪ੍ਰਬੰਧਕ ਕਮੇਟੀ ਦਾ। ਇੱਕ ਚੋਟੀ ਦਾ ਮੁਕਾਬਲਾ ਲੜਕੀਆਂ ਦਾ ਤੁਹਾਡੇ ਸਾਹਮਣੇ ਖੇਡਿਆ ਜਾ ਰਿਹਾ ਹੈ। ਹੈਪੀ ਦੀ ਕਬੱਡੀ ਪਈ ਹੈ, ਮੋਗੇ ਦੀਆਂ ਕਹਿੰਦੇ ਕੁੜੀਆਂ ਖੇਡ ਰਹੀਆਂ ਨੇ। ਜੱਸੀ ਮੈਡਮ ਦਾ ਬਹੁਤ ਵੱਡਾ ਸਤਿਕਾਰ। ਜਗਤਾਰ ਸਿੰਘ ਜੀ ਮਹਿਣਾ ਕੋਚ ਸਾਹਿਬ ਦੀ ਟੀਮ ਲੈ ਕੇ ਪਹੁੰਚੇ ਨੇ ਉਹਨਾਂ
ਦਿੱਤਾ ਹੈ। ਦੋ ਟੌਪ ਦੀਆਂ ਟੀਮਾਂ ਨੇ। ਪੰਜਾਬ ਪੁਲਿਸ ਵੀ ਆਪਣੀਆਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ, ਕਿਉਂਕਿ ਪਤਾ ਹੈ ਅੱਜ ਦੁਨੀਆ ਦੇ ਧੁਰੰਧਰ ਪਹੁੰਚਣੇ ਆ। ਇਕੱਠ ਬਹੁਤ ਵੱਡਾ ਹੋ ਜਾਣਾ ਹੈ, ਇਕੱਠ ਬਹੁਤ ਵੱਡਾ ਹੋ ਗਿਆ ਹੈ, ਕਿਉਂਕਿ ਗਰਮੀ ਵੀ ਬਹੁਤ ਹੈ, ਇਕੱਠ ਵੀ ਵੱਡਾ ਹੈ। ਪਾਈ ਹੋਈ ਕਬੱਡੀ ਹੈ, ਇਧਰ ਦੇ ਪਾਸੇ ਜੱਸੂ ਦੇ ਨਾਲ ਟੱਕਰ ਹੋ ਗਈ ਹੈ। ਹੁਣ ਦੇਖਾਂਗੇ ਗੁੱਟ ਫੜਦੀ ਜਾਂ ਲੱਤੀ ਲੱਗਦੀ, ਪਰ ਇਧਰ ਬੱਲੇ ਬੱਲੇ ਹੋਈ ਜਾਂਦੀ ਹੈ ਤੇ ਪੁਆਇੰਟ ਹੈਪੀ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਦਿੱਤਾ ਹੈ, ਸਪੋਰਟਸ ਕਲੱਬ ਦੇ ਖਾਤੇ ਦੇ ਵਿੱਚ ਕਰ ਦਿੱਤਾ ਹੈ। ਇਹ ਬਹੁਤ ਵੱਡਾ ਚੱਲਦਾ ਹੈ ਮੁਕਾਬਲਾ ਹੈ। ਹੈਪੀ ਕਬੱਡੀ ਪਾਉਣ ਦੇ ਲਈ ਫਿਰ ਤਿਆਰ ਹੈ। ਹਰਪ੍ਰੀਤ ਕੌਰ ਨਾਮ ਆਉਣਾ ਹੈ ਤੇ ਪਿਆਰ ਦੇ ਨਾਲ ਹੈਪੀ ਕਹਿੰਦੇ ਆ। ਆ ਪਾਈ ਹੋਈ ਕਬੱਡੀ ਹੈ ਇਧਰ ਦੇ ਪਾਸੇ, ਆ ਭਰੀ ਬਗਲ ਚੜ੍ਹੀ ਬਗਲ, ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈਂ। ਇੱਧਰ ਬੱਲੇ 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 ਬੱਲੇ, ਉਹ ਤਾੜੀਆਂ ਦਾ ਆਪ ਮੁਹਾਰੇ ਵੱਜੀਆਂ ਨੇ। ਆਹ ਤਾੜੀਆਂ ਤਾਂ ਆਪ ਮੁਹਾਰੇ ਵੱਜੀਆਂ।
ਆ ਜਾਵੇ ਰੇਡਰ ਤਾਂ ਫਿਰ ਮੁਸ਼ਕਲ ਹੀ ਛੱਡਦੀ ਹੈ। ਇੱਧਰ ਦੇਖਦੇ ਹਾਂ, ਬਿੱਲੇ ਨੇ ਫਿਰ ਤੋਂ ਵੱਧ ਕੇ ਧਾਵਾ ਬੋਲਿਆ ਹੈ। ਚਾਰ ਤਿਆਰ ਬਰ ਤਿਆਰ ਨੇ। ਨਿਸ਼ਾਨ ਢਿੱਲੋਂ ਬੈਰੀਕੇਡ ਵਾਲੇ ਵੀਰ ਦਾ ਬਹੁਤ ਵੱਡਾ ਸਤਿਕਾਰ। ਉਹਨਾਂ ਦੇ ਨਗਰ ਗੱਗੋ ਬੂਹੇ ਦੇ ਵਿੱਚ ਅੱਜ ਰੌਣਕਾਂ ਲੱਗੀਆਂ ਹੋਈਆਂ ਨੇ। ਇੱਧਰ ਦੇਖਦੇ ਹਾਂ, ਮੁਕਾਬਲਾ ਫਿਰ ਹੋ ਗਿਆ ਹੈ, ਲੇਕਿਨ ਬਿੱਲੇ ਚੋਟੀ ਦਾ ਨੰਬਰ ਜੋੜ ਗਈ ਹੈ।
ਚੋਟੀ ਦੇ ਪਏ ਹੈ। ਅੱਜ ਟੀਮਾਂ ਦੇ ਮੇਨ ਸਪਾਂਸਰਾਂ ਦੇ ਵਿੱਚ ਨੇ ਸਰਦਾਰ ਸਾਦਾ ਸਿੰਘ ਜੀ ਸਰਪੰਚ, ਗੁਰਇਕਬਾਲ ਸਿੰਘ ਬੱਲ, ਅਮਰਤ ਗੁਰਵੰਤ ਵੀਰ, ਹਰਪਾਲ ਸਿੰਘ ਜੀ ਪੋਲਟਰੀ ਫਾਰਮ, ਮਨਪ੍ਰੀਤ ਕੈਨੇਡਾ, ਨਵੀਂ ਸਰਪੰਚ ਅੱਡਾ, ਡਾਕਟਰ ਬਿੱਟਾ ਆਸਟ੍ਰੇਲੀਆ, ਸ਼ਿੰਦਾ ਸਰਪੰਚ ਭਤੀਜਾ, ਸਾਰਿਆਂ ਦਾ ਧੰਨਵਾਦ ਹੈ। ਗੁਰਸੇਵਕ ਯੂਕੇ, ਚਾਨਣ ਸ਼ਾਹੂਕਾਰ, ਸੇਵਕ ਬੂਰਿਆ, ਗੁਰਤੀਰਥ ਢਿੱਲੋਂ, ਸੋਨੂ ਕਮੈਨ ਵਾਲਾ, ਦਲਜੀਤ ਯੂਕੇ, ਸਾਰਿਆਂ ਵੀਰਾਂ ਦਾ ਧੰਨਵਾਦ ਹੈ। ਨਾਲ ਗੁਰਭੇਜ ਸਾਡਾ ਭਰਾ ਕੈਨੇਡਾ ਦੇ ਵਿੱਚ ਰਹਿੰਦਾ ਹੈ, ਨਾਲ ਜੱਗਾ ਬੈਲਜੀਅਮ ਹੈ, ਨਾਲ ਜੋਬਨ ਕੈਨੇਡਾ ਹੈ, ਮਨਜੀਤ, ਬਹੁਤ ਵੱਡਾ ਧੰਨਵਾਦ ਹੋਵੇਗਾ। 20 ਮਿੰਟ ਸਿੱਧੇ ਟੀਮ ਨੂੰ ਦਿੱਤੇ ਗਏ ਆ, ਦੋਨਾਂ ਟੀਮਾਂ ਨੂੰ 10 ਮਿੰਟ ਤੋਂ ਵੱਧ ਦਾ ਸਮਾਂ ਹੋ ਗਿਆ ਹੈ। ਮੈਚ 5 ਤਾਂ 7 ਕੁ ਮਿੰਟ ਰਹਿ ਗਿਆ। ਗੱਤਕੇ ਦੀਆਂ ਟੀਮਾਂ ਨੂੰ ਬੇਨਤੀ ਹੈ ਉਹ ਗਰਾਊਂਡ ਦੇ ਲਾਗੇ ਆ ਜਾਣ, ਕਿਉਂਕਿ ਕਿਰਪਾ ਕਰਕੇ ਐਂਟਰੀ ਕਰ ਲੈਣ। ਆ ਪੈਸੇ ਜਗਜੀਤ ਵੀਰ ਜੀ ਨਿਸ਼ਾਨ ਨੂੰ ਫੜਾ ਦਿਓ। ਨਿਸ਼ਾਨ ਵੀਰ, ਆ ਜਿਹੜੀ ਖਿਡਾਰਨ ਨੇ ਜੱਫਾ ਲਾਇਆ ਹੈ ਉਹਦੇ ਤੱਕ ਮਾਇਆ ਪੁੱਜਦੀ ਕਰ ਦਿਓ ਤੇ ਧੰਨਵਾਦ ਹੋਵੇਗਾ। ਇੱਧਰ ਕਬੱਡੀ ਪਈ ਹੋਈ ਹੈ, ਹੁਣ ਦੇਖਾਂਗੇ ਇੱਧਰ ਦੇ ਪਾਸੇ ਰਾਮ ਸਰਪੰਚ ਦਾ ਇਸ਼ਾਰਾ ਕਿ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੈ। ਰਾਮ ਸਰਪੰਚ, ਵਿੱਕੀ ਲੰਮਾ, ਵੱਡੀਆਂ ਜ਼ਿੰਮੇਵਾਰੀਆਂ ਨੇ ਅੱਜ ਦੇ ਅਫੀਸ਼ੀਅਲ।
ਲੜਕੀਆਂ ਵੀ ਕਹਿੰਦੇ ਬਹੁਤ ਵਧੀਆ ਕਬੱਡੀ ਦਾ ਪ੍ਰਦਰਸ਼ਨ ਕਰ ਰਹੀਆਂ ਨੇ। ਇੱਧਰ ਵੱਡੇ ਬਾਈ, ਕਬੱਡੀ ਬਿੱਲੇ ਦੀ ਪੈ ਗਈ ਹੈ।
ਲਓ, ਬਿੱਲੇ ਦੀ ਕਬੱਡੀ ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ। ਇਸ ਤੋਂ ਬਾਅਦ ਆ ਵੀਰ ਖਾਲਸਾ ਇੰਟਰਨੈਸ਼ਨਲ ਗੱਤਕਾ ਅਖਾੜਾ ਤਰਨਤਾਰਨ ਆਪਣੇ ਜੌਹਰ ਦਿਖਾਉਣਗੇ। ਇੱਧਰ ਹੈਪੀ ਦੀ ਟੱਕਰ ਹੋ ਗਈ ਹੈ। ਹੈਪੀ ਖੇਡ ਦੇ ਮੈਦਾਨ ਦੇ ਵਿੱਚ ਦੇਖਦੇ ਆ, ਆਹ ਬੱਲੇ ਬੱਲੇ ਕਰਾਉਣ ਦਾ ਯਤਨ ਕਰਦੀ ਹੋਈ, ਆਹ ਪੈਂਦੀ ਹੋਈ ਕਬੱਡੀ ਦੇ ਉੱਪਰ ਦੇਖਦੇ ਆ, ਆਹ ਟੱਕਰ ਹੈਪੀ ਦੇ ਨਾਲ ਤੇ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ ਹੈ।
ਤਾਂ ਹੋਰ ਕਰ ਦਿੱਤਾ ਹੈ। ਕਬੱਡੀ ਫੇਰ ਕਹਿੰਦੇ ਹੈਪੀ ਨੇ ਪਾ ਦਿੱਤੀ ਹੈ।
ਇਧਰ ਦੇ ਪਾਸੇ ਦੇਖਦੇ ਆ, ਪੁਆਇੰਟ ਰੇਡਰ ਦੇ ਖਾਤੇ ਜੁੜਦਾ ਆਇਆ। ਆਹ ਮੈਚ ਦਾ ਜਿਹੜਾ ਪ੍ਰਾਈਜ਼ ਹੈ, ਗੁਰਭੇਜ ਕੈਨੇਡਾ ਤੇ ਜੱਗਾ ਬੈਲਜੀਅਮ, ਉਹਨਾਂ ਭਰਾਵਾਂ ਦੇ ਵੱਲੋਂ ਦਿੱਤੇ ਜਾਣਾ ਹੈ। ਮੱਲ ਲਾਉਣੇ ਆ ਜਿਨ੍ਹਾਂ ਦੇ ਚਰਚੇ ਦੂਰ ਦੁਰਾਡੇ ਦੇ ਵਿੱਚ ਹੁੰਦੇ ਆ, ਦੁਨੀਆ ਦੇ ਕਹਿੰਦੇ ਅੰਤਰਰਾਸ਼ਟਰੀ ਖਿਡਾਰੀ ਪਹੁੰਚਣੇ ਆ। ਹਰਿਆਣੇ ਵਾਲਾ ਸ਼ੀਲੂ ਆਵੇਗਾ। ਮਾਝੇ ਵਾਲਿਓ, ਸ਼ੀਲੂ ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਕਰ ਤਾੜੀਆਂ ਜ਼ੋਰਦਾਰ ਮਾਰ ਕੇ ਦੱਸ ਦਿਓ। ਇੰਤਜ਼ਾਰ ਹੈ, ਇੰਤਜ਼ਾਰ ਹੈ। ਆਹ ਤਾੜੀਆਂ ਦੱਸਦੀਆਂ ਵੀ ਬੜੀ ਦੂਰ ਦੁਰਾਡੇ ਤੋਂ ਵੀਰ ਪਹੁੰਚੇ ਆ। ਬੜੇ ਲੰਮੇ ਸਮੇਂ ਤੋਂ ਜਿਹੜਾ ਇੰਤਜ਼ਾਰ ਹੈ ਅੱਜ ਦੇ ਇਸ ਖੇਡ ਮੇਲੇ ਦਾ। ਹਰਿਆਣੇ ਵਾਲੇ ਸ਼ੀਲੂ, ਰਾਮ ਸਰਪੰਚ ਹੈ ਗਰਵਾਲੀ, ਵਿੱਕੀ ਲੰਮਾ ਅਫੀਸ਼ੀਅਲ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਆਉਣਗੀਆਂ। ਮੇਰੇ ਨਾਲ ਉਸਤਾਦ ਲੋਕ ਨੇ, ਆਜ਼ਾਦ ਬੁਲਾਰਾ ਬੂਟਾ ਉਮਰੀਆਣਾ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੋਏ ਹੈ। ਬਹੁਤ ਵੱਡਾ ਘਾਟਾ ਪਿਛਲੇ ਦਿਨੀਂ ਮਾਤਾ ਜੀ ਦਾ ਸਾਇਆ ਜਿਹੜਾ ਸਿਰ ਤੋਂ ਉੱਠਿਆ ਹੈ, ਬਹੁਤ ਵੱਡਾ ਘਾਟਾ ਪਿਆ। ਸਾਰਾ ਕਬੱਡੀ ਜਗਤ ਬੂਟੇ ਉਸਤਾਦ ਦੇ ਨਾਲ ਹੈ। ਵਾਹਿਗੁਰੂ ਮਿਹਰ ਕਰੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਗੁਰੂ ਸਾਹਿਬ ਕਿਰਪਾ ਕਰਨ। ਆਜ਼ਾਦ ਬੁਲਾਰਾ ਬੂਟਾ ਕਬੱਡੀ ਦੇ ਉੱਪਰ ਜ਼ਰੂਰ ਬਾਤ ਪਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝੇ ਨੂੰ ਇਹ ਮਾਣ ਪ੍ਰਾਪਤ ਹੈ ਕਿ ਜਦੋਂ ਸਾਰੇ ਜਗ੍ਹਾ ਕਬੱਡੀ ਬੰਦ ਹੋ ਜਾਂਦੀ ਹੈ ਤੇ ਮਾਝਾ ਸਾਰੇ ਪਲੇਅਰਾਂ ਨੂੰ ਸਾਂਭਦਾ ਹੈ। ਮੈਂ ਧੰਨਵਾਦ ਕਰਦੀ ਹਾਂ ਗੱਗੋ ਬੂਹੇ ਦੀ ਸਾਰੀ ਪ੍ਰਬੰਧਕ ਕਮੇਟੀ ਦਾ। ਇੱਕ ਚੋਟੀ ਦਾ ਮੁਕਾਬਲਾ ਲੜਕੀਆਂ ਦਾ ਤੁਹਾਡੇ ਸਾਹਮਣੇ ਖੇਡਿਆ ਜਾ ਰਿਹਾ ਹੈ। ਹੈਪੀ ਦੀ ਕਬੱਡੀ ਪਈ ਹੈ, ਮੋਗੇ ਦੀਆਂ ਕਹਿੰਦੇ ਕੁੜੀਆਂ ਖੇਡ ਰਹੀਆਂ ਨੇ। ਜੱਸੀ ਮੈਡਮ ਦਾ ਬਹੁਤ ਵੱਡਾ ਸਤਿਕਾਰ। ਜਗਤਾਰ ਸਿੰਘ ਜੀ ਮਹਿਣਾ ਕੋਚ ਸਾਹਿਬ ਦੀ ਟੀਮ ਲੈ ਕੇ ਪਹੁੰਚੇ ਨੇ ਉਹਨਾਂ।